ਮੈਂ ਗੋਲਡੀ ਬਰਾੜ ਨੂੰ ਵੀ ਕਹਿਣਾ ਚਾਹੁੰਦਾ ਵਾਂ, ਰਿੰਦੇ ਨੂੰ ਵੀ ਕਹਿਣਾ ਚਾਹੁੰਦਾ ਵਾਂ ਤੇ ਅਰਸ਼ ਡੱਲੇ ਨੂੰ ਵੀ, ਤੇ ਜਿਹੜਾ ਇੱਕ ਹਰੀਕੇ ਲੰਡਾ ਹਰੀਕੇ ਆ ਜਾਂ ਅਹਿਮਦਾਬਾਦ ਸੇ ਜਿਹੜੇ ਪਾਕਿਸਤਾਨ 'ਚ ਬੈਠੇ ਅੱਤਵਾਦੀ, ਇਹਨਾਂ ਸਾਰਿਆਂ ਨੂੰ ਕਹੂੰਗਾ ਭਾਰਤ ਦੇ ਅੱਗੇ ਆ ਕੇ ਸਰਕਾਰ ਅੱਗੇ ਸਰੈਂਡਰ ਕਰ ਦਿਓ, ਨਹੀਂ ਤੁਹਾਨੂੰ ਨਰਕਾਂ ਦੀ ਟਿਕਟ ਬਹੁਤ ਜਲਦੀ ਮਿਲੂਗੀ। ਕਿਉਂਕਿ ਗੁਰਪਤਵੰਤ ਪੰਨੂ ਆ, ਤੈਨੂੰ ਤਾਂ ਨਰਕਾਂ ਦੀ ਟਿਕਟ ਮਿਲਣੀ ਮਿਲਣੀ ਆ, ਨਾਲ ਤੇਰੇ ਜਿਹੜੇ ਪਿਆਦੇ ਜੇ ਆ ਇਹਨਾਂ ਨੂੰ ਮਿਲਣੀ ਆ। ਕਿਉਂਕਿ ਅਸੀਂ ਹਮੇਸ਼ਾ ਆਪਣੇ ਭਾਰਤ ਦੀ ਸੁੱਖ ਮੰਗਣੀ ਆ, ਤੁਸੀਂ ਸਾਡੇ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰਦੇ ਹੋ। ਅੱਜ ਸਾਡੇ ਫੌਜੀ ਜਵਾਨ ਕਿੰਨੀ ਖੁਸ਼ੀ ਮਨਾ ਰਹੇ ਆ, ਬਾਰਡਰਾਂ ਤੇ ਤਿਰੰਗੇ ਝੰਡੇ ਨੂੰ ਸਲੂਟ ਕਰਦੇ ਪਏ ਨੇ। ਤੁਸੀਂ ਲੋਕ ਸਾਡੇ ਭਾਰਤ ਨੂੰ ਕੋਈ ਨੁਕਸਾਨ ਨਹੀਂ ਕਰ ਸਕਦੇ, ਨਾ ਸਾਡਾ ਤੁਹਾਡੇ ਹਿੰਮਤ ਆ। ਅਸੀਂ ਬੜੇ ਭਾਗਾਂ ਵਾਲੇ ਆ ਵੀ ਸਾਡੇ ਜਿਹੜਾ ਤਿਰੰਗਾ ਝੰਡੇ ਦਾ ਅਸੀਂ ਨਿੱਘ ਮਾਣ ਰਹੇ ਆ, ਲੇਕਿਨ ਤੁਹਾਡੀ ਇੱਕ ਨਹੀਂ ਚੱਲੂਗੀ। ਗੁਰਪਤਵੰਤ ਪੰਨੂ ਨੂੰ ਨਰਕਾਂ ਦੀ ਟਿਕਟ ਦੇਣੀ ਪਊਗੀ, ਬਹੁਤ ਜਲਦ ਦੇਣੀ ਪਊਗੀ। ਅੱਜ ਸਾਡਾ ਭਾਰਤ ਪੂਰੀਆਂ ਖੁਸ਼ੀਆਂ ਮਨਾ ਰਿਹਾ ਅੱਜ ਗਣਤੰਤਰ ਦਿਵਸ ਦੀਆਂ। ਅੱਜ ਤਿਰੰਗਾ ਝੰਡਾ ਨੂੰ ਸਾਡੇ ਨੂੰ ਅਸੀਂ ਸਲੂਟ ਕਰਦੇ ਹਾਂ। ਹਮੇਸ਼ਾ ਹੀ ਸਾਡਾ ਤਿਰੰਗਾ ਝੰਡਾ ਉੱਚਾ ਰਹੇਗਾ। ਅਸੀਂ ਤਿਰੰਗੇ ਝੰਡੇ ਦੀ ਛਾਂ ਬਣਾਂਗੇ, ਕਿਉਂਕਿ ਕੁਝ ਲੋਕ, ਸ਼ਰਾਰਤੀ ਲੋਕ ਜਿਹੜੇ ਬਾਹਰ ਬੈਠ ਕੇ, ਕੈਨੇਡਾ ਅਮਰੀਕਾ ਤੋਂ ਬੈਠ ਕੇ ਸਾਡੇ ਪੰਜਾਬ ਨੂੰ ਜਾਂ ਭਾਰਤ ਨੂੰ ਤਬਾਹ ਕਰਨ ਲੱਗੇ ਹੋਏ ਨੇ, ਉਹਨਾਂ ਦੀ ਇੱਕ ਨਹੀਂ ਚੱਲੂਗੀ। ਸਾਡੇ ਤਿਰੰਗੇ ਝੰਡੇ ਦੀ ਆਨ ਬਾਨ ਸ਼ਾਨ ਹਮੇਸ਼ਾ ਹੀ ਰਹੂਗੀ। ਤਿਰੰਗਾ ਜਿਹੜਾ ਝੰਡਾ ਵਾ, ਸਾਨੂੰ ਬਹੁਤ ਕੁਰਬਾਨੀਆਂ ਦੇ ਕੇ ਸਾਨੂੰ ਮਿਲਿਆ ਵਾ। ਲੇਕਿਨ ਗੁਰਪਤਵੰਤ ਪੰਨੂ ਅੱਤਵਾਦੀ ਪਹਿਲਾਂ ਤਾਂ ਕਹਿੰਦਾ ਸੀ ਸ਼੍ਰੀ amritsar ਸਾਹਿਬ ਤੋਂ ਅਯੁੱਧਿਆ ਤੱਕ ਜਹਾਜ਼ ਰੋਕ ਲਵਾਂਗੇ, ਏਅਰਪੋਰਟ ਤੇ ਰੋਕ ਦੇਵਾਂਗੇ। ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ ਬਣ ਗਿਆ ਅਯੁੱਧਿਆ 'ਚ, ਸਭ ਤੋਂ ਪਹਿਲਾਂ ਉਹ ਵਧਾਈ। ਫਿਰ ਕਹਿੰਦਾ ਸੀ ਪੰਨੂ ਅੱਤਵਾਦੀ ਬਈ ਟ੍ਰੇਨਾਂ ਰੋਕ ਦਿਆਂਗੇ, ਕਦੇ ਕੁਛ ਕਰ ਦਿਆਂਗੇ, ਇਹ ਕਰ ਦਿਆਂਗੇ। ਬਈ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਪੀਏਯੂ ਜਾ ਕੇ ਬਈ ਲੋਕਾਂ ਨੂੰ ਕਹਿਣਾ ਬਈ ਵਿਰੋਧ ਕਰੋ ਇਹਦਾ। ਉਹ ਵੀ ਅੱਜ ਭਗਵੰਤ ਮਾਨ ਜੀ ਨੇ ਅੱਜ ਤਿਰੰਗਾ ਝੰਡਾ ਫਹਿਰਾਇਆ, ਉਹਦੀ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ ਪੰਜਾਬ ਸਰਕਾਰ ਦੀ ਵੀ ਤਿਰੰਗਾ ਝੰਡਾ ਫਹਿਰਾਇਆ। ਮੈਂ ਗੋਲਡੀ ਬਰਾੜ ਨੂੰ ਵੀ ਕਹਿਣਾ ਚਾਹੁੰਦਾ ਵਾਂ, ਰਿੰਦੇ ਨੂੰ ਵੀ ਕਹਿਣਾ ਚਾਹੁੰਦਾ ਵਾਂ ਤੇ ਅਰਸ਼ ਡੱਲੇ ਨੂੰ ਵੀ, ਤੇ ਜਿਹੜਾ ਇੱਕ ਹਰੀਕੇ ਹਰੀਕੇ ਲੰਡਾ ਹਰੀਕੇ ਆ ਜਾਂ ਅਹਿਮਦਾਬਾਦ ਸੇ ਜਿਹੜੇ ਪਾਕਿਸਤਾਨ 'ਚ ਬੈਠੇ ਅੱਤਵਾਦੀ, ਇਹਨਾਂ ਸਾਰਿਆਂ ਨੂੰ ਕਹੂੰਗਾ ਭਾਰਤ ਦੇ ਅੱਗੇ ਆ ਕੇ ਸਰਕਾਰ ਅੱਗੇ ਸਰੈਂਡਰ ਕਰ ਦਿਓ, ਨਹੀਂ ਤੁਹਾਨੂੰ ਨਰਕਾਂ ਦੀ ਟਿਕਟ ਬਹੁਤ ਜਲਦੀ ਮਿਲੂਗੀ। ਕਿਉਂਕਿ ਗੁਰਪਤਵੰਤ ਪੰਨੂ ਆ, ਤੈਨੂੰ ਤਾਂ ਨਰਕਾਂ ਦੀ ਟਿਕਟ ਮਿਲਣੀ ਮਿਲਣੀ ਆ, ਨਾਲ ਤੇਰੇ ਜਿਹੜੇ ਪਿਆਦੇ ਜੇ ਆ ਇਹਨਾਂ ਨੂੰ ਮਿਲਣੀ ਆ। ਕਿਉਂਕਿ ਅਸੀਂ ਹਮੇਸ਼ਾ ਆਪਣੇ ਭਾਰਤ ਦੀ ਸੁੱਖ ਮੰਗਣੀ ਆ, ਤੁਸੀਂ ਸਾਡੇ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰਦੇ ਹੋ। ਅੱਜ ਸਾਡੇ ਫੌਜੀ ਜਵਾਨ ਕਿੰਨੀ ਖੁਸ਼ੀ ਮਨਾ ਰਹੇ ਆ, ਬਾਰਡਰਾਂ ਤੇ ਤਿਰੰਗੇ ਝੰਡੇ ਨੂੰ ਸਲੂਟ ਕਰਦੇ ਪਏ ਨੇ। ਤੁਸੀਂ ਲੋਕ ਸਾਡੇ ਭਾਰਤ ਨੂੰ ਕੋਈ ਨੁਕਸਾਨ ਨਹੀਂ ਕਰ ਸਕਦੇ, ਨਾ ਸਾਡਾ ਤੁਹਾਡੇ ਹਿੰਮਤ ਆ। ਅਸੀਂ ਬੜੇ ਭਾਗਾਂ ਵਾਲੇ ਆ ਵੀ ਸਾਡੇ ਜਿਹੜਾ ਤਿਰੰਗਾ ਝੰਡੇ ਦਾ ਅਸੀਂ ਨਿੱਘ ਮਾਣ ਰਹੇ ਆ, ਲੇਕਿਨ ਤੁਹਾਡੀ ਇੱਕ ਨਹੀਂ ਚੱਲੂਗੀ। ਗੁਰਪਤਵੰਤ ਪੰਨੂ ਨੂੰ ਨਰਕਾਂ ਦੀ ਟਿਕਟ ਦੇਣੀ ਪਊਗੀ, ਬਹੁਤ ਜਲਦ ਦੇਣੀ ਪਊਗੀ। ਅੱਜ ਸਾਡਾ ਭਾਰਤ ਪੂਰੀਆਂ ਖੁਸ਼ੀਆਂ ਮਨਾ ਰਿਹਾ ਅੱਜ ਗਣਤੰਤਰ ਦਿਵਸ ਦੀਆਂ। ਅੱਜ ਤਿਰੰਗਾ ਝੰਡਾ ਨੂੰ ਸਾਡੇ ਨੂੰ ਅਸੀਂ ਸਲੂਟ ਕਰਦੇ ਹਾਂ। ਹਮੇਸ਼ਾ ਹੀ ਸਾਡਾ ਤਿਰੰਗਾ ਝੰਡਾ ਉੱਚਾ ਰਹੇਗਾ। ਅਸੀਂ ਤਿਰੰਗੇ ਝੰਡੇ ਦੀ ਛਾਂ ਬਣਾਂਗੇ, ਕਿਉਂਕਿ ਕੁਝ ਲੋਕ, ਸ਼ਰਾਰਤੀ ਲੋਕ ਜਿਹੜੇ ਬਾਹਰ ਬੈਠ ਕੇ, ਕੈਨੇਡਾ ਅਮਰੀਕਾ ਤੋਂ ਬੈਠ ਕੇ ਸਾਡੇ ਪੰਜਾਬ ਨੂੰ ਜਾਂ ਭਾਰਤ ਨੂੰ ਤਬਾਹ ਕਰਨ ਲੱਗੇ ਹੋਏ ਨੇ, ਉਹਨਾਂ ਦੀ ਇੱਕ ਨਹੀਂ ਚੱਲੂਗੀ। ਸਾਡੇ ਤਿਰੰਗੇ ਝੰਡੇ ਦੀ ਆਨ ਬਾਨ ਸ਼ਾਨ ਹਮੇਸ਼ਾ ਹੀ ਰਹੂਗੀ। ਤਿਰੰਗਾ ਜਿਹੜਾ ਝੰਡਾ ਵਾ, ਸਾਨੂੰ ਬਹੁਤ ਕੁਰਬਾਨੀਆਂ ਦੇ ਕੇ ਸਾਨੂੰ ਮਿਲਿਆ ਵਾ। ਲੇਕਿਨ ਗੁਰਪਤਵੰਤ ਪੰਨੂ ਅੱਤਵਾਦੀ ਪਹਿਲਾਂ ਤਾਂ ਕਹਿੰਦਾ ਸੀ ਸ਼੍ਰੀ amritsar ਸਾਹਿਬ ਤੋਂ ਅਯੁੱਧਿਆ ਤੱਕ ਜਹਾਜ਼ ਰੋਕ ਲਵਾਂਗੇ, ਏਅਰਪੋਰਟ ਤੇ ਰੋਕ ਦੇਵਾਂਗੇ। ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ ਬਣ ਗਿਆ ਅਯੁੱਧਿਆ 'ਚ, ਸਭ ਤੋਂ ਪਹਿਲਾਂ ਉਹ ਵਧਾਈ। ਫਿਰ ਕਹਿੰਦਾ ਸੀ ਪੰਨੂ ਅੱਤਵਾਦੀ ਬਈ ਟ੍ਰੇਨਾਂ ਰੋਕ ਦਿਆਂਗੇ, ਕਦੇ ਕੁਛ ਕਰ ਦਿਆਂਗੇ, ਇਹ ਕਰ ਦਿਆਂਗੇ। ਬਈ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਪੀਏਯੂ ਜਾ ਕੇ ਬਈ ਲੋਕਾਂ ਨੂੰ ਕਹਿਣਾ ਬਈ ਵਿਰੋਧ ਕਰੋ ਇਹਦਾ। ਉਹ ਵੀ ਅੱਜ ਭਗਵੰਤ ਮਾਨ ਜੀ ਨੇ ਅੱਜ ਤਿਰੰਗਾ ਝੰਡਾ ਫਹਿਰਾਇਆ, ਉਹਦੀ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ ਪੰਜਾਬ ਸਰਕਾਰ ਦੀ ਵੀ ਤਿਰੰਗਾ ਝੰਡਾ ਫਹਿਰਾਇਆ।